ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਕਾਰ ਜੋ ਕੁਝ ਹੋਇਆ, ਉਹਦੇ ਬਾਰੇ ਗੱਲਬਾਤ ਆਪਾਂ ਕਰਾਂਗੇ। ਔਰ ਗੱਲਬਾਤ ਆਪਾਂ ਇਹ ਵੀ ਕਰਾਂਗੇ ਕਿ ਪੰਜਾਬ ਸਰਕਾਰ ਨੇ ਹੁਣ ਸਕੂਲਾਂ ਦੇ ਬੱਚਿਆਂ ਤੇ ਅਧਿਆਪਕਾਂ ਨੂੰ ਨਸ਼ਾ ਜਿਹੜਾ ਆ, ਉਹ ਉਹਦੇ ਬਾਰੇ ਜਾਣਕਾਰੀ ਲੈਣ ਲਈ ਆਖਿਆ ਆ। ਔਰ ਇਹਨਾਂ ਦੋਵਾਂ ਮੁੱਦਿਆਂ ਤੋਂ ਇਲਾਵਾ ਆਪਾਂ ਗੱਲਬਾਤ ਕਰਾਂਗੇ ਕਿ ਇੱਕ ਬਜ਼ੁਰਗ ਜਿਹੜਾ NRI ਪ੍ਰਵਾਸੀ ਆ, ਬਾਹਰੋਂ ਗਿਆ ਸੀ, ਜੋੜਾ ਸੀ, ਕਪਲ ਸੀ, ਉਹਦੇ ਨਾਲ ਜਿਹੜੀ 14 ਕਰੋੜ ਰੁਪਏ ਦੀ ਠੱਗੀ ਜਿਹੜੀ ਆ, ਉਹ ਕਿਸੇ ਨੇ ਲਾ ਲਈ ਆ। ਔਰ ਇਹਦੇ ਬਾਰੇ ਵੀ ਆਪਾਂ ਅੱਜ ਦੇ ਇਸ ਸ਼ੋਅ ਵਿੱਚ ਗੱਲ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਆਉਂਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਤੇ ਸਰਦਾਰ ਭਗਵੰਤ ਸਿੰਘ ਮਾਨ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੁਰਗੱਜ, ਔਰ ਉਹਨਾਂ ਦੇ ਦਰਮਿਆਨ ਜੋ ਕੁਝ ਹੋਇਆ, ਉਹ ਬਹੁਤ ਮੰਦਭਾਗਾ ਸੀ। ਉਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਥਾਰਟੀ ਦਾ ਜਿਹੜਾ ਮਾਣ ਸਨਮਾਨ ਸੀ, ਉਹ ਪਹਿਲਾਂ ਨਾਲੋਂ ਬਹੁਤ ਘਟਿਆ ਆ। ਮੈਂ ਇੱਥੇ ਗੱਲ ਕਰਨੀ ਚਾਹੁੰਦਾ ਹਾਂ ਵੀ ਜੇਕਰ ਭਗਵੰਤ ਮਾਨ ਜੀ ਨੂੰ ਉੱਥੇ ਸੱਦਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਉਹਨਾਂ ਨੇ ਆਪਣੀ ਤਰੀਕ ਵੀ ਦੇ ਦਿੱਤੀ ਅੰਡਰਸਟੈਂਡਿੰਗ ਦੇ ਨਾਲ 15 ਤਰੀਕ, ਫਿਰ ਉੱਥੇ ਨਾ ਜਾਣਾ ਔਰ ਟੁੱਚਲਬਾਜ਼ੀਆਂ ਕਰਨੀਆਂ, ਅਜਿਹੀਆਂ ਗੱਲਾਂ ਕਰਨੀਆਂ ਜਿਹਦੇ ਨਾਲ ਅਕਾਲ ਤਖਤ ਸਾਹਿਬ ਦੇ ਅਥਾਰਟੀ ਨੂੰ, ਉਹਦੀ ਮਾਣ ਮਰਿਆਦਾ ਨੂੰ ਸੱਟ ਜਿਹੜੀ ਆ ਉਹ ਵੱਜਦੀ ਹੋਵੇ। ਹੁਣ ਜਥੇਦਾਰ ਸਾਹਿਬ ਅੱਗੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣਾ ਉਹਨਾਂ ਦਾ ਫਰਜ਼ ਸੀ। ਜੇਕਰ ਉਹ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਮੰਨਦੇ ਆ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਨਿਮਾਣੇ ਸਿੱਖ ਵਾਂਗੂ ਉਹਨਾਂ ਦੇ ਅੱਗੇ ਪੇਸ਼ ਹੋ ਕੇ ਆਪਣਾ ਜਿਹੜਾ ਸਪਸ਼ਟੀਕਰਨ ਹੈ, ਉਹ ਦੇਣਾ ਚਾਹੀਦਾ ਸੀ। ਲੇਕਿਨ ਇਸ ਦਿਨ ਜਿਹੜਾ 15 ਜਨਵਰੀ ਸੀ, ਉਸ ਦਿਨ ਤਾਂ ਕੇਵਲ ਤੇ ਕੇਵਲ ਉਹਨਾਂ ਨੇ ਆਪਣਾ ਸਪਸ਼ਟੀਕਰਨ ਹੀ ਦੇਣਾ ਸੀ। ਉਹਦੇ ਵਿੱਚ ਗੱਲ ਆ ਗਈ ਜੀ, ਅਸੀਂ ਕੋਈ ਪੰਜਾਬ ਸਰਕਾਰ ਵੱਲੋਂ ਮੁੱਦੇ ਉਠਾਵਾਂਗੇ, ਕੋਈ ਐਸੀਆਂ ਸ਼ਿਕਾਇਤਾਂ ਲੈ ਕੇ ਸਬੂਤ ਵਜੋਂ ਜਥੇਦਾਰ ਸਾਹਿਬ ਦੇ ਅੱਗੇ ਰੱਖਾਂਗੇ, ਵਗੈਰਾ ਵਗੈਰਾ। ਭਾਈ, ਇੱਥੇ ਗੱਲ ਇਹ ਕਰਨ ਵਾਲੀ ਆ ਕਿ ਉਹ ਜਿਹੜਾ ਤੁਹਾਡੇ ਅਕਾਲ ਤਖਤ ਸਾਹਿਬ ਵਿਖੇ ਆਪਣਾ ਪੇਸ਼ ਹੋਣ ਦਾ ਸਵਾਲ ਸੀ, ਉਹ ਕੇਵਲ ਤੇ ਕੇਵਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਅੱਗੇ ਪੇਸ਼ ਹੋ ਕੇ ਆਪਣਾ ਜਿਹੜਾ ਆ ਸਪਸ਼ਟੀਕਰਨ ਹੈ, ਉਹੀ ਦੇਣਾ ਸੀ। ਲੇਕਿਨ ਬਾਅਦ ਦੇ ਵਿੱਚ ਆ ਜਿਹੜੀਆਂ ਲਾਈਵ ਟੈਲੀਕਾਸਟ ਹੋ ਗਿਆ, ਫਲਾਣਾ ਹੋ ਗਿਆ, ਢਿੰਗੜਾ ਹੋ ਗਿਆ, ਇਹੋ ਜਿਹੀਆਂ ਗੱਲਾਂ ਜਿਹੜੀਆਂ ਕਰਨੀਆਂ, ਉਹ ਕਿਸੇ ਹਾਲਤ ਵਿੱਚ ਵੀ ਠੀਕ ਨਹੀਂ। ਨਾ ਸਰਦਾਰ ਭਗਵੰਤ ਸਿੰਘ ਲਈ ਠੀਕ ਹੈ ਔਰ ਨਾ ਹੀ ਸਿੱਖ ਭਾਈਚਾਰੇ ਦੇ ਲੋਕਾਂ ਲਈ ਠੀਕ ਹੈ। ਹੁਣ ਇਹਨਾਂ ਨੇ ਕਿਹਾ ਆ, ਮਾਨ ਸਾਹਿਬ ਵੀ ਕਹਿੰਦੇ ਸੁਣੇ ਗਏ ਕਿ ਉਹ ਉੱਥੇ ਇਹੋ ਜਿਹੇ ਦਸਤਾਵੇਜ਼ ਲੈ ਕੇ ਆਉਣਗੇ ਜਿਹਦੇ ਨਾਲ ਸਾਰੇ ਹੀ ਇਸ ਹਮਾਮ ਵਿੱਚ ਨੰਗੇ ਹੋ ਜਾਣਗੇ। ਔਰ ਇਹ ਜਿਹੜੀਆਂ ਗੱਲਾਂ, ਅਗਰ ਉਹਨਾਂ ਕੋਲ ਕੋਈ ਡਾਕੂਮੈਂਟ ਹੈ, ਸ਼੍ਰੋਮਣੀ ਕਮੇਟੀ ਦੇ ਅਗੇਂਸਟ ਕੋਈ ਡਾਕੂਮੈਂਟ ਹੈ, ਕਿਸੇ ਨਿੱਜੀ ਤੌਰ ਤੇ ਕਿਸੇ ਵਿਅਕਤੀ ਦੇ ਵਿਰੁੱਧ ਜਿਹੜਾ ਉਹਨਾਂ ਕੋਲ ਡਾਕੂਮੈਂਟ ਹੈ, ਜਾਂ ਕੋਈ ਹੋਰ EMPLOYEE ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਕੰਮ ਕਰਦਾ ਹੋਵੇ, ਔਰ ਅਗਰ ਉਹਨਾਂ ਕੋਲ ਡਾਕੂਮੈਂਟ ਹੈ ਤਾਂ ਉਹਦੇ ਲਈ ਬਾਅਦ ਦੇ ਵਿੱਚ ਵੀ ਟਾਈਮ ਫਿਕਸ ਕਰਕੇ ਉਹ ਜਥੇਦਾਰ ਸਾਹਿਬ ਜੀ ਦੇ ਅੱਗੇ ਪੇਸ਼ ਕੀਤਾ ਜਾਣਾ ਚਾਹੀਦਾ ਸੀ। ਲੇਕਿਨ ਇਸ ਗੱਲ ਨੂੰ ਉਲਟਾ ਪੁਲਟਾ ਕਰਕੇ ਬੇਵਜ੍ਹਾ ਇਹਦੀ ਇਹ ਚਰਚਾ ਜਿਹੜੀ ਆ ਛੇੜੀ ਆ, ਉਹ ਮੈਂ ਸਮਝਦਾ ਹਾਂ ਕਿਸੇ ਹਾਲਤ ਵਿੱਚ ਵੀ ਜਾਇਜ਼ ਨਹੀਂ ਸੀ। ਔਰ ਉਹਦੇ ਨਾਲ ਜਥੇਦਾਰ ਸਾਹਿਬ, ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਣ ਮਰਿਆਦਾ ਨੂੰ ਬਹੁਤ ਸੱਟ ਵੱਜੀ ਆ, ਔਰ ਜਿਹਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੋਂ ਮਾਫੀ ਮੰਗਣੀ ਚਾਹੀਦੀ ਆ। ਕਿ ਔਰ ਉਸ ਤੋਂ ਇਲਾਵਾ ਅਗਲਾ ਜਿਹੜਾ ਆਪਣਾ ਵਿਸ਼ਾ ਆ ਕਿ ਪੰਜਾਬ ਸਰਕਾਰ ਨੇ ਜਿਹੜੇ ਹੁਣ ਸਕੂਲਾਂ ਦੇ ਬੱਚੇ ਆ ਤੇ ਟੀਚਰ ਹੈ, ਉਹ ਹੁਣ ਨਸ਼ਾ ਬੰਦ ਕਰਵਾਉਣ ਦੀ ਉਹਨਾਂ ਦੇ ਜ਼ਿੰਮੇ ਡਿਊਟੀ ਲੱਗ ਗਈ ਹੈ। 11ਵੀਂ ਤੇ 12ਵੀਂ ਜਮਾਤ ਨੂੰ ਜਿਹੜੀ ਗੈਰ ਕਾਨੂੰਨੀ ਉਹਨਾਂ ਦਾ ਪਾਠਕ੍ਰਮ ਪੜ੍ਹਾਉਂਦੇ ਆ ਹਰ ਰੋਜ਼, ਉਹ ਵੀ ਉਸੇ ਤਰ੍ਹਾਂ ਹੀ ਪੜ੍ਹਦਾ ਰਹੂਗਾ। ਉਹ ਗੁਪਤ ਸ਼ਿਕਾਇਤ ਜਿਹੜੀ ਆ, ਇੱਕ ਗੁਪਤ ਸ਼ਿਕਾਇਤ ਬਾਕਸ ਉਹਨਾਂ ਨੂੰ, ਸਟੂਡੈਂਟ ਨੂੰ ਦਿੱਤਾ ਜਾਵੇਗਾ ਸਰਕਾਰ ਵੱਲੋਂ, ਔਰ ਵਿਦਿਆਰਥੀਆਂ ਦੀ ਪਛਾਣ ਗੁਪਤ ਰੱਖ ਕੇ ਨਸ਼ਾ ਵੇਚਣ ਵਾਲਿਆਂ ਨੂੰ ਫੜਿਆ ਜਾ ਸਕਦਾ ਆ। ਔਰ ਇਹਦੇ ਬਾਰੇ ਜਿਹੜੇ ਵਿਦਿਆਰਥੀ, ਅਧਿਆਪਕ ਸਰਕਾਰ ਨੂੰ ਜਾਣਕਾਰੀ ਦੇਣਗੇ, ਉਹਨਾਂ ਦੀ ਸਾਰੀ ਦੀ ਸਾਰੀ ਸੂਚਨਾ ਜਿਹੜੀ ਆ ਉਹ ਗੁਪਤ ਰੱਖੀ ਜਾਵੇਗੀ। ਹੁਣ ਸਵਾਲ ਪੈਦਾ ਹੁੰਦਾ ਆ ਕਿ ਜੇ ਬੱਚਿਆਂ ਨੇ, ਵਿਦਿਆਰਥੀਆਂ ਨੇ, ਅਧਿਆਪਕਾਂ ਨੇ ਹੀ ਨਸ਼ਾ ਬੰਦ ਕਰਵਾਉਣਾ ਆ, ਤੇ ਪੰਜਾਬ ਸਰਕਾਰ ਫਿਰ ਕੀ ਕਰੇਗੀ? ਇਹਨਾਂ ਨੇ ਤਾਂ ਬਹੁਤ ਵੱਡੇ ਲੰਬੇ ਸਮੇਂ ਤੋਂ ਇੱਕ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜ ਰੱਖੀ ਆ। ਜੇਕਰ ਉਹਨਾਂ ਕੋਲੋਂ ਕੁਛ ਨਹੀਂ ਬਣਿਆ, ਤੇ ਫਿਰ ਪੰਜਾਬ ਦੇ ਸਕੂਲਾਂ ਦੇ ਵਿਦਿਆਰਥੀ ਇਸ ਮਤਲਬ ਲਈ ਕੀ ਮਾਰਕਾ ਮਾਰ ਸਕਣਗੇ? ਇਹਦੇ ਲਈ ਬੜਾ ਇੱਕ ਕੋਈ ਠੋਸ ਜਿਹੜਾ ਇਸ ਗੱਲ ਦਾ ਉੱਤਰ ਹੈ, ਉਹ ਨਹੀਂ ਮਿਲਿਆ। ਉਹ ਅਧਿਆਪਕਾਂ ਦੀ ਸਿਖਲਾਈ, ਜਿਸ ਤਰ੍ਹਾਂ ਸਰਕਾਰ ਵੱਲੋਂ ਹੁਕਮ ਹੈ, ਅਧਿਆਪਕ ਜਿਹੜੇ ਆ ਉਹਨਾਂ ਨੂੰ ਸਿਖਲਾਈ ਦਿੱਤੀ ਜਾਵੇਗੀ ਔਰ ਉਹਨਾਂ ਨੂੰ ਇੱਕ ਮਨੋਵਿਗਿਆਨਕ ਮਾਹਰ ਵਜੋਂ ਜਾਣਿਆ ਜਾਵੇਗਾ। ਮਤਲਬ ਉਹਨਾਂ ਦੀ ਗੱਲੀਂ ਬਾਤੀਂ ਤਰੱਕੀ ਵੀ ਕਰ ਦਿੱਤੀ, ਦੇਣਾ ਲੈਣਾ ਕੁਛ ਨਹੀਂ। ਔਰ ਜਿਹੜੀ ਉਹਨਾਂ ਨੂੰ ਇੱਕ ਮਨੋਵਿਗਿਆਨਕ ਐਕਸਪਰਟ ਨਾਂ ਦਿੱਤਾ ਗਿਆ, ਇਹਦੇ ਨਾਲ ਟੀਚਰਾਂ ਨੂੰ ਕੀ ਪ੍ਰਾਪਤੀ ਹੋਵੇਗੀ, ਕੀ ਫਾਈਨੈਂਸ਼ੀਅਲੀ ਉਹਨਾਂ ਦੀ ਸਮੱਸਿਆ ਜਿਹੜੀ ਆ ਉਹ ਹੱਲ ਹੋਵੇਗੀ? ਔਰ ਅਜੇ ਤੱਕ ਇਸ ਗੱਲ ਦਾ ਪਤਾ ਨਹੀਂ ਲੱਗਿਆ ਕਿ ਇਹਨਾਂ ਵਿਦਿਆਰਥੀਆਂ ਜਾਂ ਅਧਿਆਪਕਾਂ ਨੇ ਕੁਝ ਪ੍ਰਾਪਤੀ ਕੀਤੀ ਵੀ ਹੈ ਜਾਂ ਨਹੀਂ। ਦਰਅਸਲ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਰੂਲਿੰਗ ਪਾਰਟੀ ਆ, ਉਹਦਾ ਇੱਕ ਸੁਭਾਅ ਆ ਕਿ ਇਹੋ ਜਿਹੇ ਕੰਮ ਕਰਦੇ ਜਾਓ, ਸ਼ਾਇਦ ਲੋਕ ਜਿਹੜੇ ਆ ਉਹਨਾਂ ਵੱਲ ਦੇ ਪਾਸੇ ਤੁਰ ਪੈਣ। ਔਰ ਜਦੋਂ ਇਹ ਕਦੀ ਟੱਟੀਆਂ ਦਾ ਉਦਘਾਟਨ ਕਰਦੇ ਆ, ਕਦੀ ਇਹ ਕੀ ਕਹਿੰਦੇ ਹੁੰਦੇ ਆ, ਬਿਜਲੀ ਦੇ ਖੰਭਿਆਂ ਦਾ ਉਦਘਾਟਨ ਕਰਦੇ ਆ, ਛੋਟੀ ਛੋਟੀਆਂ ਗਲੀਆਂ ਦਾ ਉਦਘਾਟਨ ਕਰਦੇ ਆ, ਇਹ ਅਸਲ ਵਿੱਚ ਗੱਲਾਂ ਜਿਹੜੀਆਂ ਇੱਕ ਪਿੰਡ ਦੇ ਪੰਚਾਇਤ ਦੇ ਮੈਂਬਰ ਦੇ ਪੱਧਰ ਦੀਆਂ ਆ। ਇਹ ਗੱਲਾਂ ਕੋਈ ਮੰਤਰੀ ਸਾਹਿਬਾਨ ਦੇ ਪੱਧਰ ਦੀਆਂ ਨਹੀਂ। ਪਤਾ ਨਹੀਂ ਸਰਕਾਰ ਕਿਉਂ ਇਸ ਪਾਸੇ ਤੁਰੀ ਰਹਿੰਦੀ ਆ, ਜਿਹਦੇ ਵਿੱਚ ਉਹ ਬੇਲੋੜੀਆਂ ਬੇਮਤਲਬ ਗੱਲਾਂ ਕਰਦੇ ਆ ਔਰ ਜਿਸ ਦਾ ਕੋਈ ਥਹੁ ਪਤਾ ਨਹੀਂ ਹੁੰਦਾ। ਔਰ ਇਹਦੇ ਵਿੱਚ ਜਿਹੜੇ ਦੱਸਿਆ ਗਿਆ ਆ ਵੀ ਜਿਹੜੇ ਵਿਦਿਆਰਥੀ ਜਾਂ ਟੀਚਰ ਹੈ, ਉਹ ਜਿੰਨਾ ਕੁਝ ਉੱਥੇ ਪ੍ਰਾਪਤ ਕਰਨਗੇ ਜਾਂ ਨਸ਼ਿਆਂ ਨੂੰ ਬੰਦ ਕਰਵਾਉਣ ਵਿੱਚ ਜਿੰਨਾ ਕੁਝ ਹਿੱਸਾ ਪਾਉਣਗੇ, ਉਹਨਾਂ ਦੀ ਜਿਹੜੀ ਇੱਕ ਰਿਪੋਰਟ ਹੈ, ਉਹ ਸੂਬਾ ਸਰਕਾਰ ਨੂੰ ਭੇਜ ਦਿੱਤੀ ਜਾਵੇਗੀ ਤੇ ਸੂਬਾ ਸਰਕਾਰ ਅੱਗੇ ਇਸ ਰਿਪੋਰਟ ਨੂੰ ਪ੍ਰਾਪਤ ਕਰਕੇ ਉਹ ਅਗਲੀ ਕਾਰਵਾਈ ਕਰੇਗਾ। ਹੁਣ ਸਵਾਲ ਪੈਦਾ ਹੁੰਦਾ ਆ ਕਿ ਇਹ ਵਿਦਿਆਰਥੀ ਤੇ ਅਧਿਆਪਕ ਕੋਈ ਨਸ਼ਿਆਂ ਨੂੰ ਬੰਦ ਕਰਾਉਣ ਲਈ ਆਪਣੀ ਭੂਮਿਕਾ ਨਿਭਾ ਸਕਣਗੇ? ਪਤਾ ਨਹੀਂ, ਮੇਰੇ ਹਿਸਾਬ ਦੇ ਨਾਲ ਤਾਂ ਉਹਨਾਂ ਕੋਲੋਂ ਕੁਝ ਨਹੀਂ ਹੋਣਾ ਜਾਣਾ। ਸਰਕਾਰ ਕਹਿੰਦੀ ਆ ਵੀ ਉਹਨਾਂ ਨੂੰ ਅੱਗੇ ਲਾਓ ਨਸ਼ੇ ਬੰਦ ਕਰਾਉਣ ਲਈ। ਖੈਰ, ਸਾਡੀ ਤਮੰਨਾ ਆ ਕਿ ਸਰਕਾਰ ਦਾ ਇਹ ਮਿਸ਼ਨ ਪਾਸ ਹੋਵੇ ਔਰ ਚੜ੍ਹਦੀ ਕਲਾ ਵਿੱਚ ਜਾਵੇ। ਲੇਕਿਨ ਇਹਦੇ ਬਾਰੇ ਜੇ ਮੇਰੇ ਖਿਆਲ ਪੁੱਛਣੇ ਹੋਣ, ਤਾਂ ਉਹਦੇ ਲਈ ਪੰਜਾਬ ਸਰਕਾਰ ਨੂੰ, ਐਜੂਕੇਸ਼ਨ ਡਿਪਾਰਟਮੈਂਟ ਨੂੰ, ਜਿਨ੍ਹਾਂ ਨੇ ਇਹ ਇੱਕ ਮਾਮਲਾ ਨਵਾਂ ਪੈਦਾ ਕੀਤਾ ਆ, ਉਹਨਾਂ ਨੂੰ ਮੇਰੇ ਵੱਲੋਂ ਪੂਰਾ ਪੂਰਾ ਸਹਿਯੋਗ ਦੇਣ ਲਈ ਕੋਈ ਕਸਰ ਜਿਹੜੀ ਆ ਉਹ ਬਾਕੀ ਨਹੀਂ ਛੱਡੀ ਜਾਵੇਗੀ। ਹੁਣ ਅਗਲੀ ਗੱਲ ਜਿਹੜੀ ਆ, ਬੜੀ ਮਨ ਨੂੰ ਦੁਖੀ ਕਰਨ ਵਾਲੀ ਗੱਲ ਆ, ਔਰ ਇਹ ਗੱਲ ਇਹ ਆ ਕਿ ਦਿੱਲੀ ਵਿੱਚ ਇੱਕ ਕਪਲ ਗਿਆ, ਕਪਲ ਸੀ NRI, ਉਹਦੇ ਨਾਲ 14 ਕਰੋੜ ਰੁਪਏ ਦੀ ਸਾਈਬਰ ਠੱਗੀ ਹੋਈ ਹੈ ਔਰ ਉਹਦੇ ਵਿੱਚ ਉਹਨਾਂ ਨੂੰ ਅੱਜ ਤੱਕ ਕੋਈ ਵੀ ਚੀਜ਼ ਪ੍ਰਾਪਤ ਨਹੀਂ ਹੋਈ। ਔਰ ਖਬਰਾਂ ਅਨੁਸਾਰ ਇਹ ਘਟਨਾ 24 ਦਸੰਬਰ ਤੇ 2025 ਤੋਂ 9 ਜਨਵਰੀ 2026 ਦਰਮਿਆਨ ਵਾਪਰੀ ਔਰ ਇਹਦੇ ਵਿੱਚ ਅਜੇ ਤੱਕ ਵੀ ਉਹਨਾਂ ਨੂੰ ਕੋਈ ਪੈਸਾ ਬਰਾਮਦ ਨਹੀਂ ਹੋਇਆ। ਔਰ ਅਸੀਂ ਇਸ ਗੱਲ ਦੇ ਉੱਤੇ ਪੰਜਾਬ, ਸੌਰੀ, ਦਿੱਲੀ ਸਰਕਾਰ ਦੀ ਵੀ ਆਲੋਚਨਾ ਕਰਦੇ ਹਾਂ ਕਿ ਉਹਨਾਂ ਨੇ ਇੱਕ NRI ਬਜ਼ੁਰਗ ਜੋੜੇ ਨੂੰ ਪਰੇਸ਼ਾਨ ਕੀਤੇ ਗਏ, ਜਿਹੜੇ ਲੋਕਾਂ ਨੇ ਪਰੇਸ਼ਾਨ ਕੀਤਾ ਆ ਜਾਂ ਠੱਗੀ ਠੋਰੀ ਲਾਈ ਆ, ਉਹਨਾਂ ਨੂੰ ਟਰੇਸ ਕਰਕੇ ਇਸ ਬਜ਼ੁਰਗ ਨੂੰ 14 ਕਰੋੜ ਰੁਪਇਆ ਦੀ ਰਕਮ ਜਿਹੜੀ ਆ ਵਾਪਸ ਨਹੀਂ ਦਵਾਈ, ਜਦ ਕਿ ਉਹਨਾਂ ਨੂੰ ਲੋੜੀਂਦੀ ਕਾਰਵਾਈ ਕਰਕੇ ਇਹ ਰਕਮ ਜਿਹੜੀ ਆ ਉਸ ਕਪਲ ਨੂੰ, NRI couple ਨੂੰ ਵਾਪਸ ਦਵਾਈ ਜਾਣੀ ਚਾਹੀਦੀ ਆ। ਸੋ ਇਸੇ ਵਿਸ਼ੇ ਨੂੰ ਲੈ ਕੇ ਅੱਜ ਆਪਾਂ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਫਿਰ ਹੋਰ ਕਿਸੇ ਵਿਸ਼ੇ ਦੇ ਨਾਲ, ਕਿਸੇ ਹੋਰ ਟੌਪਿਕ ਦੇ ਨਾਲ ਤੁਹਾਡੇ ਫਿਰ ਦਰਸ਼ਨ ਕਰਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.